ਹਰ ਨਾਮੁ ਤੇ ਆਏ ਮੇਰੇ ਮਨੇ ਹਰ ਹੇ ਨਾਮੁ ਤੇ ਆਹਾ ਨਾਮ ਸਹਾਈ ਸਦਾ ਸੰਗ ਨਾਮ ਸਹਾਈ ਸਦਾ ਵਾਇਦੂ ਜੀ ਦਾ ਖਾਲਸਾ ਵਾਇਦੂ ਜੀ ਕੀ ਫਤਿਹ ਸਤਿ ਪ੍ਰਸਾਦ ਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ ਘਰ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸੰਸਥਾ ਕਿਰਪਾ ਕਰੋ ਨਾਮ ਜੋ ਕੋ ਵੰਡ ਸਕੋ ਮਾਰਿਆ ਸਿਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਜਿਹੜਾ ਸਮੂਰਤੀ ਮਨੁੱਖਤਾ ਨੂੰ ਆਪਣੇ ਚਲਾਇਆ ਲੈਂਦਾ ਗੁਰੂ ਨਾਨਕ ਦਾ ਘਰ ਪਰ ਕੱਲ ਸਾਤ ਤਰੀਕੋ ਵੀਡੀਓ ਖਬਰ ਆਪਾਂ ਸੁਣ ਰਹੇ ਆ ਇਹ ਦੇਸ਼ ਦੇ ਪਾਕਿਸਤਾਨ ਭਾਰਤ ਦੀ جنگ ਦੇ ਅਲਾਲ ਜਾਂ ਇੱਕ ਐਟੋ ਕਾ ਗੋਲੇ ਚੱਲ ਕੇ ਤੇ ਦੋਵਾਂ ਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ ਤੇ ਕੋਈ ਚੰਗੀ ਗੱਲ ਨਹੀਂ ਹੈ ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਚੁਣਿਆ ਜਾਂਦਾ ਹੈ ਜਿਵੇਂ ਕਿ ਦੋਨੇ ਵਾਸੀ ਲੜਦਾ ਪੰਜਾਬ ਲਿੰਦਾ ਪੰਜਾਬ 1947 ਦੀ ਵੰਡ ਤੋਂ ਲੈ ਕੇ ਅੱਜ ਤੱਕ ਇਹ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਏ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨਾਲ ਲੜਾਈ ਲੜਨ ਦਾ ਸ਼ੋਅ ਗਿਆ ਤੇ ਉਹਨਾਂ ਰਸਤਿਆਂ ਤੋਂ ਲੜਾਈ ਨਿੜਿਆ ਜਾਏ ਜਿਹੜੇ ਸਮੁੱਚੀ ਮਸਤਾਂ ਨੂੰ ਆਪਣੇ ਕਲਾਵੇ ਵਿੱਚ ਲੈਦੇ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭ ਦਾ ਭਲਾ ਬਾਰ-ਬਾਰ ਉਹਨਾਂ ਨੂੰ ਸੁਖੀ ਵਸਦੇ ਲੋਕਾਂ ਨੂੰ ਤਦਾਂ ਇਹ ਤੋਂ ਪਹਿਲਾਂ ਕਿੰਨੀ ਵਾਰੀ ਉਜਾੜਿਆ ਗਿਆ ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਮਾਰਗ ਦੇ ਅਨੁਸਾਰ ਕੀਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਕਾਰੋਬਾਰ ਚਲਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਉਸ ਗੱਲ ਤੇ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਕਾਰਨ ਨਾ ਕਰੋ ਵੱਟੋ ਵੱਟ ਆਪਸ ਵਿੱਚ ਬੈਠ ਕੇ ਜੇ ਇਹ ਮਸਲੇ ਸੁਲਝਾਏ ਜਾ ਸਕਦੇ ਜੇ ਪਹਲ ਗਾਵ ਘਟਨਾ ਦੀ ਗੱਲ ਕਰੀਏ ਤੇ ਬਹੁਤ ਦੁਖਦਈ ਘਟਨਾ ਹੈ ਪਰ ਕਿਉਂ ਲੋਕ ਕਿਥੋਂ ਆਏ ਕਿਸੇ ਦੱਸਿਆ ਕਿਉਂਕਿ ਬਹੁਤੋ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਵਿੱਚ ਰੁਪਏ ਨੇ ਤੇ ਜੇ ਸਾਨੂੰ ਇਹਨਾਂ ਪਤਾ ਕਿ ਸਾਨੂੰ ਤਗੜਾ ਸੌਣੇ ਚਾਹ ਰੀਆਂ ਤੇ ਭਾਰਤ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ ਦੇ ਯੂਐਸਏ ਕਿ ਖਲਾਨੀ ਜਗ੍ਹਾ ਤੇ ਭੇਜ ਦਿੱਤਾ ਯੂਐਸਏ ਭੇਜ ਦਿੱਤਾ ਤੇ ਸਾਨੂੰ ਇਹਨਾਂ ਪਤਾ ਲੱਗਿਆ ਕਿ ਪਹਿਰਗਾਮ ਦੇ ਵਿੱਚ ਕਤਲਾਂ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ ਕਿ ਪੀਸਲਪੁਰਾ ਦੇ ਵਿੱਚ ਸਿੱਖ ਮਾਰੇ ਗਏ ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ ਦਿੱਲੀ ਵਿੱਚ ਦੰਗੇ ਹੋਏ ਉਹਨਾਂ ਦੀ ਕਿਸੇ ਨੇ ਕੋਈ ਚੋਣ ਪੜਤਾਲ ਨਹੀਂ ਕੀਤੀ ਅੱਜ ਜੈਲ ਲੱਗ ਰਹੀ ਅਸਾਰ ਨੇ ਤੇ ਸਿੱਖ ਗੁਰੂਆਂ ਦਾ ਵਾਰਤਾ ਪਾਇਆ ਜਾ ਰਿਹਾ ਹੈ ਸਿੱਖਾਂ ਦੀਆਂ ਕੁਰਬਾਨੀਆਂ ਦਾ ਚੇਤਾ ਆ ਗਿਆ ਅਜੇ ਤੱਕ ਕਿਸੇ ਨੇ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿੰਨੇ ਕਾਲੇ ਪਾਣੀ ਗਏ ਕਿੰਨੇ ਅਨਦੇਸ਼ ਨਕਾਲਾ ਕੀਤਾ ਕਿੰਨੀਆਂ ਨੇ ਪ੍ਰਾਪਰਟੀਆਂ ਖੁਰਕ ਕੀਤੀਆਂ ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਹੱਸ ਕੇ ਫਾਸੀ ਦੇ ਰਸੇ ਤੇ ਮੈਂ ਉਹਨਾਂ ਨੂੰ ਵਾਰ-ਵਾਰ ਉਜਾੜਨ ਵਾਸਤੇ ਸਮਝਦੇ ਹਕੂਮਤਾਂ ਨੇ ਕਿ ਜਿਹੜਾ ਤਹਈਆ ਕੀਤਾ ਹੈ ਅੱਜ ਦਾ ਨਹੀਂ 555 ਸਾਲ ਪਹਿਲਾਂ ਜਿਹੜਾ ਗੁਰੂ ਨਾਨਕ ਪ੍ਰਕਾਸ਼ਾ ਮਹਾਰਾਜ ਨੇ ਜੰਜੂ ਦਾ ਖੰਨਣ ਕੀਤਾ ਸੀ ਕਿ ਭਾਈ ਦੇ ਜਨੇਊ ਪੌੜਾ ਹੀ ਆ ਤੇ ਛੁਬ ਗਣਾਵਾ ਜਨੇਊ ਪਾਓ ਕਿ ਜਨੇਊ ਜਿਹੜਾ ਹੈ ਉਹ ਇਹੋ ਜਿਹਾ ਹੋਣਾ ਚਾਹੀਦਾ ਹੈ ਸਬਰ ਸੰਤੋਖ ਵਾਲਾ ਹੋਵੇ ਜੱਤ ਦਾ ਦਵਾਰਾ ਹੋਵੇ ਤੇ ਸਤਿਗੁਰੂ ਜੀ ਲਾਲ ਪਾਤਸ਼ਾਹ ਮਾਰੇ ਨੇ ਪਾੜਿਆਂ ਨੂੰ ਕਿਹਾ ਸੀ ਕਿ ਇਹ ਜਨੇਊ ਜੀਕ ਸਹੀ ਤਾਂ ਪਾੜੇ ਘੱਤ ਇਹ ਉਸ ਟਾਈਮ ਤੋਂ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਹਿਰਦੇ ਜਿਹੜੇ ਆ ਉਹਨਾਂ ਨੇ ਦਬਾਉਣ ਵਾਸਤੇ ਯਤਨ ਕਰ ਰਹੇ ਆ 553 ਸਾਲ ਤੋਂ ਤੇ ਜੇ ਭਾਈ ਲੜਦਾ ਹੀ ਆ ਤੇ ਜਿਵੇਂ ਗੁਲਾਮਿਕ ਪਾਦਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ ਤੇ ਉਸ ਤਰ੍ਹਾਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਲੜੋ ਇਹ ਜਿਹੜੀ ਆਮ ਸੁਨੁਖਤਾ ਜਿਹੜੀ ਆਮ ਕਰਤ ਕਰਨ ਵਾਲੇ ਨਾਮ ਜਪਣ ਵਾਲੇ ਵੰਦ ਕੇ ਛਕਣ ਵਾਲੇ ਉਹ ਪੰਜਾਬ ਦਾ ਹਿੰਦੂ ਹੈ ਭਾਵੇਂ ਪੰਜਾਬ ਦਾ ਮੁ슬ਮਾਨ ਹੈ ਤੇ ਪੰਜਾਬ ਦੇ ਭਾਵੇਂ ਪੰਜਾਬ ਦਾ ਸਾਈ ਜੈਨੂ ਬੋਧੀ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਪੰਜਾਬ ਦੇ ਲੋਕ ਜਿਹੜੇ ਨੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ ਸਰਬੱਤ ਦਾ ਭਾਵ ਕੇ ਵਿਸ਼ਵ ਭਰ ਦਾ ਭਲਾ ਇਸ ਕਰਕੇ ਬਾਰ-ਬਾਰ ਇਹਨਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਜੇ ਭਾਵੇਂ ਸ਼ੌਕ ਹੈ ਜੰਗ ਲੜਨ ਦਾ ਤੇ ਭਾਈ ਆਪਣੇ ਰਸਤੇ ਗੁਜਰਾਤ ਦੇ ਰਾਜਸਥਾਨ ਦੇ ਰਸਤੇ ਤੇ ਜਾ ਕੇ ਲੜੋ ਜੀ ਨਾਲ ਖਾਹ ਕਿਰਪਾ ਕਰ ਲਓ ਕਿਉਂਕਿ ਪਾਕਿਸਤਾਨ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ ਉੱਥੇ ਭਾਰਤ ਦੇ ਵੀ ਕੁਲਕ ਜਿਲ੍ਹੇ ਦੇ ਵਿੱਚ ਗੁਰੂ ਘਰ ਦੇ ਗਰੰਤੀ ਸਿੰਘ ਜਿਹੜੇ ਆ ਉਹਨਾਂ ਨੂੰ ਇਹ ਹਾਵੇ ਦਾ ਜੌਲ ਪੀਣਾ ਪਿਆ ਪੀਰਪਨ ਕਰਦੇ ਜਦੋਂ ਕੋਈ ਪਹਿਲਾ ਆਰਮੀ ਦੇ ਵੀ ਕੋ ਰਟਾਇਰ ਹੋਏ ਤੋ ਫਿਰ ਪੰਜ ਦੇ ਗੁਰਦਾਰੇ ਵਿੱਚ ਰਾਜੀ ਸਿੰਘ ਜੋ ਸੇਵਾ ਨਿਭਾ ਰਹੇ ਸੀ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੀ ਬਨੁਸ਼ਤਾ ਦੇ ਵਿੱਚੋਂ ਸ਼ਾਂਤੀ ਜਿੱਥੇ ਪੰਜ ਪਿਆਰੇ ਸਹਿਬਾਲਾ ਪਾਸੋਂ ਸੰਗਤ ਨੇ ਵੀ ਅਮਰ ਸੰਚਾਰ ਸਮਾਜ ਨੂੰ ਦੇ ਅਰਦਾਸ ਕਰਾਈ ਹੈ ਗੁਨਾਹਕ ਨਾਮ ਚੜ ਵੀ ਕਲਾ ਤੇਰੇ ਭਾਰੇ ਸਬਦ ਦਾ ਭਲਾ ਉਥੇ ਆਪਾਂ ਸਾਰੇ ਪਰਬੰਧ ਦੇ ਭਲੇ ਦੀ ਅਰਦਾਸ ਕਰੀਏ ਸਿੱਖ ਡਰਦਾ ਨਹੀਂ ਹੈ ਜੋ ਕਿ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲਿਏ ਸੱਚ ਧਰਮ ਝੂਠ ਨਾ ਬੋਲਿਏ ਪਰ ਨਜਾਇਜ਼ ਦੇ ਕਿਸੇ ਤਰ੍ਹਾਂ ਦੇ ਤਰੀਕੇ ਨਾਲ ਸੁਖੀ ਵਸਦੇ ਲੋਕਾਂ ਨੂੰ ਉਜਾੜਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਮਾਰੀ ਗਏ ਨੇ ਭਾਈ ਦੋਹਾਂ ਦੇਸ਼ਾਂ ਦੀ ਸਰਕਾਰਾਂ ਨੂੰ ਮਿਲ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ ਵਾਜੂ ਦਿੱਤਾ ਖਾਲਸਾ ਵਾਜੂ ਨਹੀਂ ਕਿ ਸਕਦਾ